ਨਮਸਕਾਰ, ਸਤਿ ਸ੍ਰੀ ਅਕਾਲ। ਐਨਐਸ ਲਾਈਵ ਤੇ ਤੁਹਾਡਾ ਸਵਾਗਤ ਹੈ। ਜ਼ਿਲ੍ਹਾ ਫਾਜ਼ਿਲਕਾ ਪੁਲਿਸ ਤੇ ਪ੍ਰਸ਼ਾਸਨ ਵੱਲੋਂ ਇੱਕ ਨਵਾਂ ਉਪਰਾਲਾ, ਨਸ਼ਾ ਪੀੜਤਾਂ ਦੇ ਇਲਾਜ ਪ੍ਰੋਜੈਕਟ ਆਸ ਦੀ ਸ਼ੁਰੂਆਤ ਨਿਰਮਲੇ ਸੰਤ ਧੰਨ ਧੰਨ ਬਾਬਾ ਤਾਰਾ ਸਿੰਘ ਖੁਸ਼ਦਿਲ ਦੇ ਗੁਰਦੁਆਰੇ ਵਿੱਚ ਕੀਤੀ ਗਈ। ਇਸ ਮੈਡੀਕਲ ਕੈਂਪ ਦਾ ਮੰਤਵ ਨੌਜਵਾਨ ਪੀੜ੍ਹੀ ਨੂੰ ਨਸ਼ੇ ਵਿੱਚੋਂ ਕੱਢਣ ਲਈ ਹੈ। ਹੁਣ ਪਿੰਡ-ਪਿੰਡ ਵਿੱਚ ਇਹ ਕੈਂਪ ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਗੁਰਮੀਤ ਸਿੰਘ ਅਤੇ ਡਿਪਟੀ ਕਮਿਸ਼ਨਰ ਫਾਜ਼ਿਲਕਾ ਮੈਡਮ ਅਮਨਪ੍ਰੀਤ ਸੰਧੂ ਦੀ ਅਗਵਾਈ ਵਿੱਚ ਲਗਵਾਏ ਜਾਣਗੇ। ਡੇਰਾ ਬਾਬਾ ਖੁਸ਼ਦਿਲ ਦੇ ਮੁੱਖ ਸੇਵਾਦਾਰ ਬਾਬਾ ਪ੍ਰੇਮ ਸਿੰਘ ਅਤੇ ਉਹਨਾਂ ਦੇ ਸੁਪੁੱਤਰ ਬਾਬਾ ਸੋਹਣ ਸਿੰਘ, ਬਾਬਾ ਮੋਹਨ ਸਿੰਘ ਨੇ ਇਸ ਕੈਂਪ ਲਗਾਉਣ ਵਿੱਚ ਵਿਸ਼ੇਸ਼ ਸਹਿਯੋਗ ਦਿੱਤਾ ਅਤੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਫਾਜ਼ਿਲਕਾ ਪੁਲਿਸ ਨੂੰ ਵਿਸ਼ਵਾਸ ਦਵਾਇਆ ਦਿਵਾਉਂਦੇ ਹੋਏ ਪ੍ਰਣ ਕੀਤਾ ਕਿ ਜਲਦੀ ਹੀ ਅਰਨੀਵਾਲਾ ਇਲਾਕੇ ਨੂੰ ਨਸ਼ਾ ਮੁਕਤ ਕਰਨ ਲਈ ਵਚਨਬੱਧ ਹੈ। ਸਾਰੇ ਇਲਾਕੇ
ਵਿਰੁੱਧ ਇੱਕ ਜੰਗੀ ਪੱਧਰ ਤੇ ਮੁਹਿੰਮ ਚਲਾਈ ਸੀ, ਉਹਦਾ ਬਹੁਤ ਅੱਛਾ ਰਿਸਪੌਂਸ ਵੀ ਸਾਨੂੰ ਮਿਲ ਰਿਹਾ ਹੈ। ਉਸੇ ਮੁਹਿੰਮ ਦੇ ਅੰਤਰਗਤ ਹੀ ਇੱਕ ਨਵਾਂ ਕਦਮ ਜ਼ਿਲ੍ਹਾ ਪ੍ਰਸ਼ਾਸਨ ਫਾਜ਼ਿਲਕਾ, ਸਿਹਤ ਵਿਭਾਗ ਫਾਜ਼ਿਲਕਾ, ਪੁਲਿਸ ਪ੍ਰਸ਼ਾਸਨ ਫਾਜ਼ਿਲਕਾ ਸਭ ਨੇ ਮਿਲ ਕੇ ਇੱਕ ਨਵਾਂ ਕਦਮ, ਇੱਕ ਹੋਰ ਪਹਿਲ ਅੱਗੇ ਕੀਤੀ ਹੈ ਕਿ ਅਸੀਂ ਟੀਮਸ ਬਣਾ ਕੇ ਲੋਕਾਂ ਦੇ ਵਿੱਚ ਆਪ ਆਵਾਂਗੇ ਤਾਂ ਕਿ ਲੋਕਾਂ ਨੂੰ ਸਾਡੇ ਕੋਲ ਆਉਣ ਦੀ ਲੋੜ ਨਾ ਪਵੇ। ਬਹੁਤ ਸਾਰੀਆਂ ਹੈਗੀਆਂ ਜਿਹੜੀਆਂ ਗਲਤ ਫਹਿਮੀਆਂ ਹੈਗੀਆਂ, ਕੁਝ ਭੁਲੇਖੇ ਨੇ ਪਬਲਿਕ ਨੂੰ ਇਹਨਾਂ ਚੀਜ਼ਾਂ ਨੂੰ ਲੈ ਕੇ ਕਿ ਜਿਵੇਂ ਕਿ ਜਿਹੜੇ ਕੋਲ ਕੋਈ ਇਲਾਜ ਹੋਏਗਾ ਤਾਂ ਕੀ ਉਹਦੀ ਕੋਈ ਫੀਸ ਲਿੱਤੀ ਜਾਏਗੀ, ਕੀ ਉਹਦੇ ਵਾਸਤੇ ਕੋਈ ਪੈਸਾ ਭਰਨਾ ਪਏਗਾ। ਬਹੁਤ ਸਾਰੀਆਂ ਹੋਰ ਗਲਤਫਹਿਮੀਆਂ ਨੇ ਕਿ ਜਦੋਂ ਨਸ਼ਾ ਛੁਡਾਊ ਕੇਂਦਰ 'ਚ ਜੇ ਕਿਸੇ ਨੂੰ ਅਸੀਂ ਦਾਖਲ ਕਰਾ ਦਈਏ ਤਾਂ ਉਹਦੇ ਤੇ ਤਾੜਨਾ ਹੁੰਦੀ ਹੈ, ਉਹਨੂੰ ਬੰਨ੍ਹ ਕੇ ਰੱਖਿਆ ਜਾਂਦਾ ਹੈ, ਖਾਣਾ ਨਹੀਂ ਮਿਲਦਾ ਤੇ ਮਾਰਕੁੱਟ ਕੀਤੀ ਜਾਂਦੀ ਹੈ। ਕਈ ਵਾਰੀ ਇਹਨਾਂ ਭੁਲੇਖਿਆਂ ਕਰਕੇ ਪਬਲਿਕ ਸਾਡੇ ਕੋਲ ਨਹੀਂ ਪਹੁੰਚਦੀ। ਇਸ ਕਰਕੇ ਸਾਨੂੰ ਲੱਗਾ ਕਿ ਜਦੋਂ ਆਪਸ 'ਚ ਗੱਲ ਹੋਈ ਰਿਸਪੈਕਟਡ ਡੀਸੀ ਮੈਮ ਤੇ ਐਸਐਸਪੀ ਸਰ ਨਾਲ, ਤੇ ਲੱਗਾ ਸਾਨੂੰ ਕਿ ਸਾਨੂੰ ਪਬਲਿਕ 'ਚ ਆਪ ਜਾ ਕੇ ਇਹ ਮੈਸੇਜ ਕਨਵੇ ਕਰਨ ਦੀ ਲੋੜ ਹੈ, ਜੋ ਕਿ ਭੁਲੇਖੇ ਹੈਗੇ ਨੇ, ਜੋ ਕਿ ਗਲਤ ਫਹਿਮੀਆਂ ਹੈਗੀਆਂ ਨੇ, ਉਹਨਾਂ ਨੂੰ ਦੂਰ ਕਰਨ ਦੀ ਲੋੜ ਹੈ ਕਿ ਪਬਲਿਕ ਕਈ ਵਾਰ ਇਹਨਾਂ ਡਰ ਕਰਕੇ ਸਾਨੂੰ ਅਪਰੋਚ ਨਹੀਂ ਕਰ ਪਾਉਂਦੀ। ਇਸ ਕਰਕੇ ਅਸੀਂ ਅੱਜ ਆਪ ਇੱਥੇ ਆਏ ਹਾਂ, ਜਿਹੜੀ ਵੀ ਕੋਈ ਗਲਤ ਫਹਿਮੀ ਹੈ, ਜੋ ਵੀ ਕੋਈ ਤੁਹਾਡੀ ਇਨਕੁਆਇਰੀ ਹੈਗੀ ਹੈ, ਉਹ ਦੂਰ ਕਰਨ ਵਾਸਤੇ ਆਏ ਹਾਂ। ਸਾਡੀਆਂ ਹੈਲਥ ਟੀਮਸ ਸਾਡੇ ਕੋਲ ਇੱਥੇ ਚੈੱਕਅਪ ਵਾਸਤੇ ਆਈਆਂ ਹਨ, ਕਾਉਂਸਲਿੰਗਸ ਵਾਸਤੇ ਆਈਆਂ ਹਨ ਤੇ ਆਹ ਕੈਂਪ ਕੇਵਲ ਅੱਜ ਹੀ ਨਹੀਂ ਹੋਏਗਾ, ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਪਿੰਡਾਂ 'ਚ ਵੀ ਜਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਹਾਂਪੁਰਖ ਬ੍ਰਹਮ ਗਿਆਨੀ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਮਹਾਂਪੁਰਖਾਂ ਦੇ ਪਾਵਨ ਪਵਿੱਤਰ ਸਥਾਨਾਂ ਤੇ ਸਾਡੇ ਦੇਸ਼ ਵਿੱਚ ਵਗ ਰਹੇ ਪੰਜਵੇਂ ਦਰਿਆ ਨਸ਼ਿਆਂ ਦੇ ਨੂੰ ਬੰਨ੍ਹ ਮਾਰਨ ਵਾਸਤੇ ਉਸ ਨੂੰ ਡੱਕਣ ਵਾਸਤੇ ਸਾਡੇ ਜ਼ਿਲ੍ਹੇ ਦੇ ਪ੍ਰਸ਼ਾਸਨ, ਸਾਡੇ ਮਾਨਯੋਗ ਐਸਐਸਪੀ ਸਾਹਿਬ, ਡੀਸੀ ਮੈਡਮ ਅਤੇ ਹੋਰ ਆਲਾ ਅਫਸਰਾਂ ਨੇ ਬਹੁਤ ਮਹਾਨ ਇਹ ਉਪਰਾਲਾ ਕੀਤਾ। ਮੈਂ ਤੇ ਇਸ ਉਪਰਾਲੇ ਨੂੰ ਪਹਿਲਾ ਉਪਰਾਲਾ ਕਵਾਂਗਾ, ਕਿਉਂਕਿ ਅੱਗੇ ਸਰਕਾਰ ਨੇ ਉਪਰਾਲੇ ਕੀਤੇ, ਇਹ ਪਹਿਲਾ ਉਪਰਾਲਾ ਜਿਹੜਾ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਤੇ ਬੜੀ ਹਮਦਰਦੀ ਇਹਨਾਂ ਦੇ ਦਿਲਾਂ ਦੇ ਵਿੱਚ ਮਰੀਜ਼ਾਂ ਲਈ ਹੈ। ਜਦੋਂ ਵੱਡੇ ਅਫਸਰ ਇਹੋ ਜਿਹੀ ਹਮਦਰਦੀ ਦੇ ਨਾਲ ਮਰੀਜ਼ਾਂ ਨਾਲ ਗੱਲ ਕਰਨਗੇ, ਮੈਂ ਦੇਖ ਰਿਹਾ ਸੀ ਉੱਥੇ ਐਸਐਸਪੀ ਸਾਹਿਬ ਤੇ ਡੀਸੀ ਮੈਡਮ ਬੜੇ ਪਿਆਰ ਨਾਲ, ਕਿਸੇ ਨੇ ਕੋਈ ਗੱਲ ਕੀਤੀ, ਮੈਡਮ ਨੇ ਆਖਿਆ ਵੀ ਇਹਨਾਂ ਨੂੰ ਆਪਾਂ ਡਰਾਉਣਾ ਨਹੀਂ, ਪਿਆਰ ਨਾਲ ਆਪਣੇ ਨਾਲ ਜੋੜ ਕੇ ਇਹਨਾਂ ਨੂੰ ਆਪਾਂ ਇਸ ਦਲਦਲ ਚੋਂ ਬਾਹਰ ਕੱਢਣਾ।
ਸਾਡੇ ਨਾਲ ਵੇਰਵਾ ਸਾਂਝਾ ਕਰੋ, ਇਹ ਕੀ ਪ੍ਰੋਗਰਾਮ ਆ ਔਰ ਇਸ ਨੂੰ ਕਿੱਦਾਂ ਲਾਂਚ?
ਇੱਕ ਜੀ ਇਹ ਪ੍ਰੋਜੈਕਟ ਜੇ ਆਸ ਪੁਲਿਸ ਤੇ ਸਿਵਲ ਐਡਮਿਨਿਸਟ੍ਰੇਸ਼ਨ ਨੇ ਇੱਥੇ ਇੱਕ ਨਵਾਂ ਅਸੀਂ ਲਾਂਚ ਕਰ ਰਹੇ ਹੈਗੇ ਆ। ਇੱਕ ਉਪਰਾਲਾ ਹੈ ਸਾਡੇ ਵੱਲੋਂ ਸੁਸਾਇਟੀ ਨੂੰ ਮਿਲਣ ਦਾ, ਸੁਸਾਇਟੀ 'ਚ ਵਿਚਰਨ ਦਾ। ਇੱਕ ਆਊਟਰੀਚ ਪ੍ਰੋਗਰਾਮ ਹੈ, ਜਿਹਦੇ ਵਿੱਚ ਅਸੀਂ ਸ਼ਡਿਊਲ ਬਣਾ ਕੇ ਜਿਹੜੇ ਪਿੰਡ ਸਾਨੂੰ ਲੱਗਣਗੇ ਜਿੱਥੇ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਡਰੱਗਸ ਦੀ, ਉਹਨਾਂ ਪਿੰਡਾਂ 'ਚ ਜਾ ਕੇ ਅਸੀਂ ਲੋਕਾਂ 'ਚ ਵਿਚਰਨਾ ਚਾਹੁੰਦੇ ਹਾਂ ਤੇ ਆਸ ਕਰਦੇ ਹਾਂ ਕਿ ਲੋਕ ਸਾਨੂੰ ਸਾਥ ਦੇਣਗੇ, ਸੁਸਾਇਟੀ ਸਾਨੂੰ ਸਾਥ ਦਊਗੀ, ਬਾਬਾ ਜੀ ਵਰਗੇ ਹੋਰ ਵੀ ਮਹੰਤ ਸੰਤ ਮਹਾਂਪੁਰਸ਼ ਸਾਡਾ ਸਾਥ ਦੇਣਗੇ, ਸਾਡੇ ਨਾਲ ਚੱਲਣਗੇ, ਸੁਸਾਇਟੀ ਨੂੰ ਸਮਝਾਉਣਗੇ। ਇੱਕ ਪੰਜਾਬ ਨੂੰ ਸੁਨਹਿਰਾ ਬਣਾਉਣ ਦਾ, ਅੱਛਾ ਪੰਜਾਬ ਬਣਾਉਣ ਦਾ ਸਾਡਾ ਇੱਕ ਉਪਰਾਲਾ ਹੈ।
ਪ੍ਰਸ਼ਾਸਨ, ਹੈਲਥ ਡਿਪਾਰਟਮੈਂਟ ਦੇ ਜਿਹੜੇ ਆਫੀਸਰ ਸਾਹਿਬਾਨ ਨੇ, ਇਹਨਾਂ ਵੱਲੋਂ ਅਸੀਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਸ਼ੁਰੂ ਕੀਤੀ ਹੈ, ਉਹਦੇ ਸੰਬੰਧ ਦੇ ਵਿੱਚ ਵੀ ਅੱਜ ਅਸੀਂ ਜਿਹੜਾ ਬਾਬਾ ਤਾਰਾ ਸਿੰਘ ਖੁਸ਼ਦਿਲ ਜੀ ਦਾ ਇੱਥੇ ਗੁਰੂ ਘਰ ਹੈ, ਅਸੀਂ ਇੱਥੇ ਇੱਕ ਸਾਂਝਾ ਪ੍ਰੋਗਰਾਮ ਕਰਾਇਆ ਸੀਗਾ। ਇਸ ਪ੍ਰੋਗਰਾਮ ਦੇ ਵਿੱਚ ਸਾਡੀ ਇਹ ਸੀਗਾ ਵੀ ਅਸੀਂ ਇੱਕ ਇਹ ਪੰਜਾਬ ਦੇ ਵਿੱਚ ਫਸਟ ਪ੍ਰੋਗਰਾਮ ਹੈ ਇਸ ਤਰ੍ਹਾਂ ਦਾ ਹੋ ਰਿਹਾ, ਜਿਹਦੇ ਵਿੱਚ ਡੀਸੀ ਮੈਮ, ਅਸੀਂ ਸਾਰਿਆਂ ਨੇ ਰਲ ਕੇ ਜਿਹੜਾ ਇਹ ਸਲਾਹ ਕਰਕੇ ਕੀਤੀ ਵੀ ਇਹ ਚੀਜ਼ ਜਿਹੜੀ ਆਪਾਂ ਇਹਨੂੰ ਹੋਰ ਇਹਨੂੰ ਆਪਾਂ ਸਪਰੈਡ ਕਰੀਏ, ਤਾਂ ਜੋ ਕਿ ਇੱਕ ਸਾਡਾ ਜਿਹੜਾ ਮੁਹਿੰਮ ਜਿਹੜੀ ਚੱਲਦੀ ਆ, ਉਹ ਸਕਸੈਸਫੁਲੀ ਜਿਹੜਾ ਆਪਣਾ ਟਾਰਗੇਟ ਹਾਸਲ ਕਰ ਲਵੇ। ਸੋ ਇਸ ਦੇ ਬਾਅਦ ਇਸ ਇਸ ਸੰਬੰਧ ਵਿੱਚ ਹੀ ਜਿਹੜਾ ਪ੍ਰੋਜੈਕਟ ਆਸ ਜਿਹੜਾ ਸ਼ੁਰੂ ਕੀਤਾ ਹੋਇਆ, ਇਹਦੇ ਵਿੱਚ ਜਿਹੜਾ ਆਊਟਰੀਚ ਡਰੱਗ ਅਵੇਅਰਨੈਸ ਕੈਂਪ ਹੈ, ਇਹਦੇ ਵਿੱਚ ਇਹੀ ਹੈ ਕਿ ਅੱਗੇ ਕੁਝ ਲੋਕ ਜਿਹੜੇ ਸੀਗੇ ਉਹ ਉਹ ਹੈਜ਼ੀਟੈਂਟ ਸੀਗੇ, ਰਿਲਕਟੈਂਟ ਸੀਗੇ ਵੀ ਅਸੀਂ ਓਟ ਸੈਂਟਰਾਂ ਜਾ ਕੇ ਜਾਂ ਡੀ ਐਡਿਕਸ਼ਨ ਸੈਂਟਰਾਂ ਜਾ ਕੇ ਟ੍ਰੀਟਮੈਂਟ ਕਰਾਂਗੇ, ਲੇਕਿਨ ਇਹ ਉਹਦੇ ਉਲਟ ਹੈ। ਅਸੀਂ ਹੀ ਉਹਨਾਂ ਕੋਲ ਜਾ ਕੇ ਉਹਨਾਂ ਨੂੰ ਕਾਉਂਸਲਿੰਗ ਕਰਕੇ, ਉਹਨਾਂ ਨੂੰ ਉਹਦੇ ਪੇਰੈਂਟਸ ਨੂੰ ਕਾਉਂਸਲਿੰਗ ਕਰਕੇ ਉਹਨਾਂ ਨੂੰ ਇੱਧਰ ਡੀ ਐਡਿਕਸ਼ਨ ਦਾ ਜਿਹੜਾ ਉਹ ਪ੍ਰੇਰ ਰਹੇ ਹਾਂ।
ਨਾਲ ਹੀ ਅਸੀਂ ਇਹਨਾਂ ਦੇ ਪੇਰੈਂਟਸ ਨੂੰ ਵੀ ਕਾਉਂਸਲਿੰਗ ਕਰਦੇ ਹਾਂ ਕਿ ਬੱਚਿਆਂ ਨੂੰ ਥੋੜਾ ਤੁਸੀਂ ਬਿਲਕੁਲ ਹੀਲਿੰਗ ਟੱਚ ਦਿਓ। ਕੋਈ ਗੱਲ ਨਹੀਂ, ਜੇ ਇਹ ਨਸ਼ਿਆਂ 'ਚ ਪੈ ਗਿਆ ਵਾ ਤੇ ਇਹ ਰਿਵਰਟ ਹੋ ਜਾਏਗਾ, ਇਹਨੂੰ ਤੁਸੀਂ ਥੋੜਾ ਜਿਹਾ ਸੂਦਿੰਗ ਟੱਚ ਦਿਓ। ਸੋ ਕਈ ਵਾਰੀ ਵੇਖਦੇ ਹਾਂ ਬੱਚੇ ਜਿਹੜੇ ਮਾਪਿਓ ਡਿਸਕਾਰਡ ਕਰ ਦਿੰਦੇ ਆ, ਪਰ ਇਹ ਹੀ ਰਿਕੁਐਸਟ ਹੈ ਕਿ ਇਹ ਨਾ ਕਰਨ। ਸੋ ਸਾਡੇ ਵੱਲੋਂ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਇਹ ਬਾਬਾ ਜੀ ਦੇ ਉਹਨਾਂ ਦੀ ਕਿਰਪਾ ਦੇ ਨਾਲ ਜਿਹੜਾ ਸਾਡਾ ਬਹੁਤ ਵਧੀਆ ਪ੍ਰੋਗਰਾਮ ਹੈ। ਇਹਦੇ ਵਿੱਚ ਵੇਖੋ, ਫਸਟ ਡੇ ਹੀ ਸਾਡੀਆਂ ਚਾਲੀ ਪਲੱਸ ਜਿਹੜੀਆਂ ਐਡਮਿਸ਼ਨ ਹੈ। ਤੁਸੀਂ ਸਾਹਮਣੇ ਉੱਤੇ ਵੇਖ ਲਿਆ ਸੀਗਾ ਵੀ ਜਿਹੜੇ ਹੱਥ ਖੜ ਕਰ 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 ਕਹਿੰਦੇ ਸੀ ਅਸੀਂ ਅਸੀਂ ਨਸ਼ਾ ਛੱਡਣਾ ਵਾ, ਅਸੀਂ ਡੀ ਐਡਿਕਸ਼ਨ ਸੈਂਟਰਾਂ 'ਚ ਦੋ ਦੋ ਤਿੰਨ ਤਿੰਨ ਮਹੀਨੇ ਦਾ ਜਿਹੜਾ ਇੰਸਟੀਟਿਊਸ਼ਨਲ ਟ੍ਰੀਟਮੈਂਟ ਕਰਨਾ ਵਾ। ਸੋ ਉਹ ਸਾਰੇ ਹੀ ਜਿਹੜੇ ਅੱਗੇ ਬੱਚੇ ਉਹ ਤਿਆਰ ਹੋ ਕੇ ਆ ਰਹੇ ਆ। ਸੋ ਸਾਡੇ ਵੱਲੋਂ ਇਹੀ ਹੈ ਵੀ ਜਿਹੜਾ ਸਾਡਾ ਇਹੀ ਐਫਰਟਸ ਹੈ ਕਿ ਤੁਸੀਂ ਯਾਰ ਓਪਨਲੀ ਸਾਨੂੰ ਦੱਸੋ, ਜੇ ਤੁਹਾਡੇ ਕੋਲ ਕੋਈ ਇੰਤਜ਼ਾਮ ਹੈ ਆਉਣ ਦਾ, ਨਹੀਂ ਤੇ ਅਸੀਂ ਇੰਤਜ਼ਾਮ ਕਰ ਦਾਂਗੇ, ਤਾਂ ਜੋ ਜਿਹੜੀ ਤੁਹਾਡੀ ਹੈ ਬੜੀ ਇੱਕ ਪ੍ਰੀਸ਼ੀਅਸ ਲਾਈਫ ਹੈ, ਇਹ ਜਿਹੜੀ ਐਵੇਂ ਡਿਸਟਰੋਏ ਨਾ ਹੋ ਜਾਏ। ਸੋ ਇਹਦੇ ਵਿੱਚ ਮੈਂ ਦੋ, ਪਹਿਲਾਂ ਤੇ ਸਾਡਾ ਇਹ ਪੱਖ ਸੀਗਾ ਵੀ ਆਪਾਂ ਇਹਨਾਂ ਤੱਕ ਆਊਟਰੀਚ ਕਰਨਾ। ਦੂਜਾ ਸਾਡਾ ਇਹਦਾ ਇਹ ਪੱਖ ਹੈ ਵੀ ਇਹਦੇ ਵਿੱਚ ਜਿਹੜੀ ਸਾਡੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ, ਡਰੱਗ ਸਮਗਲਰਾਂ ਦੇ ਖਿਲਾਫ, ਜਿਹੜੇ ਇਹਨਾਂ ਨੂੰ ਸ਼ਹਿ ਕਰਦੇ ਆ, ਫਾਈਨਾਂਸ ਕਰਦੇ ਆ, ਥੋੜੀ ਬਹੁਤੀ ਹੈਲਪ ਕਰਦੇ ਆ, ਉਹਨਾਂ ਦੇ ਖਿਲਾਫ ਜਿਹੜੀ ਸਾਡੀ ਲੜਾਈ ਹੈ ਉਹ ਬਿਲਕੁਲ ਐਜ਼ it is ਚੱਲ ਰਹੀ ਹੈ। ਉਹ ਡੇ ਬਾਈ ਡੇ ਤਿੱਖੀ ਹੋਣੀ ਹੈ, ਉਹਦੇ ਵਿੱਚ ਸਾਡੇ ਵੱਲੋਂ ਕੋਈ ਰਿਲੈਕਸੇਸ਼ਨ ਨਹੀਂ ਹੈ। ਸੋ ਸਾਡੇ ਵੱਲੋਂ ਇਹੀ ਹੈ, ਜਿਹੜਾ ਨਸ਼ਾ ਕਰਦਾ ਨਸ਼ਾ ਛੱਡੇ ਤੇ ਜਾਂ ਆਪਣਾ ਏਰੀਆ ਛੱਡ ਜੇ, ਦੋ ਹੀ ਗੱਲਾਂ ਵਾ। ਸੋ ਤੁਸੀਂ ਵੇਖ ਹੀ ਲਿਆ, ਅਸੀਂ ਆ ਪੰਜ ਸੱਤ ਦਿਨ ਤੋਂ ਅਰਨੀ ਵਾਲੇ ਏਰੀਆ 'ਚ ਕੰਸੰਟਰੇਟ ਕਰ ਰਹੇ ਹਾਂ, ਤਾਂ ਹੀ ਅਸੀਂ ਜਿਹੜਾ ਇੱਥੇ ਆਊਟਰੀਚ ਜਿਹੜਾ ਇਹ ਕੈਂਪ ਜਿਹੜਾ ਸਟਾਰਟ ਕੀਤਾ ਵਾ। ਅੱਜ ਕਰੀਬ ਸਾਡੀਆਂ ਪੰਤਾਲੀ ਦੇ ਲਾਗੇ ਜਿਹੜੀਆਂ ਇੱਥੇ ਐਡਮਿਸ਼ਨ ਹੋ ਗਈਆਂ। ਇਸ ਤਰ੍ਹਾਂ ਹੀ ਅਸੀਂ ਜਾ ਕੇ ਏਰੀਏ ਦੇ ਵਿੱਚ ਉਹ ਜਿਹੜੇ ਸਾਰੇ ਕਰਾਂਗੇ। ਇਸ ਤੋਂ ਇਲਾਵਾ ਵੇਖੋ, ਜਿਹੜੀ ਪਬਲਿਕ ਹੈ ਉਹ ਆਮ ਉਹਦੇ ਮਨ 'ਚ ਧਾਰਨਾ ਹੁੰਦੀ ਹੈ ਕਿ ਜੇ ਅਸੀਂ ਪੁਲਿਸ ਨੂੰ ਕੋਈ ਇਨਫੋਰਮੇਸ਼ਨ ਦਿੰਦੇ ਆ, ਉਹਦੇ ਵਿੱਚ ਸਾਨੂੰ ਉਹ ਲੋਕ ਨੁਕਸਾਨ ਕਰਨਗੇ। ਸੋ ਇਹਦੇ ਵਿੱਚ ਠੀਕ ਹੈ, ਇਹ ਫੀਅਰ ਸਾਈਕੋਸਿਸ ਹੁੰਦਾ ਵਾ, ਲੇਕਿਨ ਉਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਵਧੀਆ safe Punjab helpline app app start ਕੀਤਾ ਆ। ਉਹਦੇ ਵਿੱਚ ਕੀ ਹੈ, ਉਹਦੇ ਵਿੱਚ ਇਹ ਪ੍ਰੋਵੀਜ਼ਨ ਹੀ ਇੰਨੀ ਹੈ ਕਿ ਜਿਹੜਾ ਕਾਲਰ ਦਾ ਕਿਤੇ ਡਿਸਪਲੇ ਹੁੰਦਾ ਹੋਵੇ ਨਾ ਨੰਬਰ, ਸੋ ਉਹਦਾ ਨੰਬਰ ਹੈ ਸਤਾਨਵੇਂ ਸੱਤ ਸੌ ਇਕਾਨਵੇਂ ਡਬਲ ਜ਼ੀਰੋ ਦੋ ਸੌ, ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਸਾਨੂੰ ਇਨਫੋਰਮੇਸ਼ਨ ਦੇ ਸਕਦੇ ਆ ਵੀ ਬੰਦਾ ਕਿਹੜਾ ਕੀ ਕਰਦਾ, ਕਿਹੜਾ ਵੇਚਦਾ। ਇਸ ਤੇ ਇਹੀ ਰਿਕੁਐਸਟ ਹੈ ਕਿ ਇਹਦੇ ਤੇ ਵੀ ਆਪਾਂ ਪਾਰਟੀਬਾਜ਼ੀ ਤੋਂ ਉੱਠ ਕੇ ਜਿਹੜਾ ਉਹ ਇਨਫੋਰਮੇਸ਼ਨ ਦਈਏ, ਤਾਂ ਜੋ ਕਿ ਜਿਹੜੀ ਇਨਫੋਰਮੇਸ਼ਨ ਆਉਂਦੀ ਹੈ ਉਹਨੂੰ ਅਸੀਂ ਸਹੀ ਤਰੀਕੇ ਨਾਲ ਵੈਰੀਫਾਈ ਕਰਕੇ ਤੇ ਕਾਰਵਾਈ ਕਰੀਏ। ਸੋ।
ਮੈਂ ਆਪਣੇ ਸਮਾਜ ਨੂੰ ਨਸ਼ਾ ਮੁਕਤ ਕਰਨ ਵਿੱਚ ਸਹਿਯੋਗ ਕਰਾਂਗਾ। ਜੇਕਰ ਮੇਰੇ ਇਲਾਕੇ ਵਿੱਚ ਕੋਈ ਨਸ਼ਾ ਵੇਚੇਗਾ ਤਾਂ ਮੈਂ ਉਸ ਨਾਲ ਕੋਈ ਸੰਬੰਧ ਨਹੀਂ ਰੱਖਾਂਗਾ ਅਤੇ ਉਸ ਦੀ ਸੂਚਨਾ ਪੁਲਿਸ ਨੂੰ ਦੇਵਾਂਗਾ। ਜੈ ਹਿੰਦ। ਸੋ।